Prema Talwandi ਪਿੰਡ ਦਾ ਇੱਕ ਸਿੱਖ ਸੀ, ਜੋ ਲੰਗੜਾ ਹੋਣ ਤੋਂ ਬਾਵਜੂਦ ਵਿਸਾਖੀ ਦੀ ਸਹਾਇਤਾ ਨਾਲ ਚੱਲਦਾ ਸੀ। ਹਰ ਰੋਜ਼ ਉਹ ਗੁਰੂ ਅਮਰਦਾਸ ਜੀ ਲਈ ਦੁੱਧ ਦਾ ਇੱਕ ਘੜਾ ਭੇਟਾ ਲੈ ਕੇ ਜਾਂਦਾ, ਜਿਸ ਵਿੱਚੋਂ ਗੁਰੂ ਜੀ ਕੁਝ ਪੀਂਦੇ ਅਤੇ ਬਾਕੀ ਸੰਗਤਾਂ ਵਿੱਚ ਵੰਡ ਦਿੰਦੇ। ਇੱਕ ਦਿਨ ਬਾਰਿਸ਼ ਦੇ ਮੌਸਮ ਵਿੱਚ, ਜਦੋਂ ਸਾਰੀਆਂ ਸੜਕਾਂ ਚਿੱਕੜ ਨਾਲ ਭਰੀਆਂ ਹੋਈਆਂ ਸਨ, ਪ੍ਰੇਮਾ ਆਪਣੀ ਰੋਜ਼ਾਨਾ ਯਾਤਰਾ ਤੇ ਨਿਕਲਿਆ। ਪਿੰਡ ਦੇ ਚੌਧਰੀ ਨੇ, ਜੋ ਅਕਸਰ ਉਸ ਨੂੰ ਗੁਰੂ ਦੇ ਦਰਬਾਰ ਜਾਂਦੇ ਦੇਖਦਾ ਸੀ, ਉਸ ਦਿਨ ਘਰ ਵਿੱਚ ਬੈਠੇ-ਬੈਠੇ ਉਸ ਦਾ ਰਾਹ ਤੱਕਿਆ ਅਤੇ ਚੁੱਪਕੇ ਉਸ ਦੀ ਵਿਸਾਖੀ ਖੋਹ ਲਈ। ਉਸ ਨੇ ਮਜ਼ਾਕ ਵਿੱਚ ਕਿਹਾ, "ਅੱਜ ਨਾ ਜਾ, ਚਿੱਕੜ ਬਹੁਤ ਹੈ, ਜੇ ਗਿਆ ਤਾਂ ਡਿੱਗ ਕੇ ਮਰ ਜਾਵੇਂਗਾ।" ਦੂਜੇ ਨੇ ਛੇੜਦੇ ਹੋਏ ਕਿਹਾ, "ਜੇ ਤੇਰਾ ਗੁਰੂ ਇੰਨਾ ਵੱਡਾ ਕਰਾਮਾਤੀ ਹੈ ਤਾਂ ਤੇਰਾ ਲੰਗੜ ਠੀਕ ਕਿਉਂ ਨਹੀਂ ਕਰਦਾ?" ਪ੍ਰੇਮਾ ਨੇ ਉਹਨਾਂ ਨੂੰ ਵਿਸਾਖੀ ਵਾਪਸ ਦੇਣ ਲਈ ਅਤੇ ਗੁਰੂ ਕੋਲ ਜਾਣ ਦਿੱਤੇ ਜਾਣ ਲਈ ਬੇਨਤੀ ਕੀਤੀ। ਉਸ ਨੇ ਦ੍ਰਿੜਤਾ ਨਾਲ ਕਿਹਾ, "ਮੈਂ ਗੁਰੂ ਦਾ ਸਿੱਖ ਆਪਣੀ ਲੰਗੜ ਠੀਕ ਕਰਾਉਣ ਲਈ ਨਹੀਂ ਬਣਿਆ, ਨਾ ਹੀ ਮੈਂ ਇਹ ਮੰਗ ਕਦੇ ਕਰਾਂਗਾ।" ਆਖਿਰਕਾਰ ਉਹਨਾਂ ਨੇ ਉਸ ਨੂੰ ਤੰਗ ਕਰਨ ਤੋਂ ਬਾਅਦ ਵਿਸਾਖੀ ਸੁੱਟ ਦਿੱਤੀ। ਪ੍ਰੇਮਾ ਨੇ ਦੁੱਧ ਦਾ ਘੜਾ ਫੜਿਆ ਅਤੇ ਗੁਰੂ ਜੀ ਕੋਲ ਪਹੁੰਚਣ ਲਈ ਤੇਜ਼ੀ ਨਾਲ ਚੱਲ ਪਿਆ। ਗੁਰੂ ਅਮਰਦਾਸ ਜੀ ਨੇ ਉਸ ਦੀ ਦੇਰੀ ਅਤੇ ਪਰੇਸ਼ਾਨ ਮੁਖੜਾ ਦੇਖ ਕੇ ਕਾਰਨ ਪੁੱਛਿਆ। ਪ੍ਰੇਮਾ ਨੇ ਸਾਰੀ ਗੱਲ ਸੁਣਾਈ ਅਤੇ ਗੁਰੂ ਜੀ ਬੋਲੇ, "ਪ੍ਰੇਮਾ ਜੀ, ਤੇਰੀ ਲੰਗੜ ਠੀਕ ਹੋਣੀ ਚਾਹੀਦੀ ਹੈ। ਨਦੀ ਕੰਢੇ ਇੱਕ ਮੁਸਲਮਾਨ ਫਕੀਰ ਹੁਸੈਨੀ ਸ਼ਾਹ ਰਹਿੰਦਾ ਹੈ, ਜਾ ਕੇ ਉਸ ਨੂੰ ਕਹਿ ਕਿ ਗੁਰੂ ਨੇ ਤੈਨੂੰ ਭੇਜਿਆ ਹੈ।" ਹੁਸੈਨੀ ਸ਼ਾਹ, ਜੋ ਆਮ ਤੌਰ ਤੇ ਕਿਸੇ ਨੂੰ ਨੜੀ ਨਹੀਂ ਫੜਕਣ ਦਿੰਦਾ ਸੀ, ਨੇ ਗੁਰੂ ਦਾ ਨਾਮ ਸੁਣ ਕੇ ਪ੍ਰੇਮਾ ਨੂੰ ਬੈਠਣ ਦਿੱਤਾ। ਜਦੋਂ ਪ੍ਰੇਮਾ ਨੇ ਸਾਰੀ ਕਹਾਣੀ ਸੁਣਾਈ, ਫਕੀਰ ਨੇ ਇੱਕ ਡੰਡਾ ਚੁੱਕਿਆ ਅਤੇ ਉਸ ਨੂੰ ਮਾਰਨ ਲੱਗਾ। ਡਰ ਕੇ ਪ੍ਰੇਮਾ ਭੱਜਿਆ, ਪਰ ਭੱਜਦੇ ਸਮੇਂ ਉਹ ਆਪਣੀ ਵਿਸਾਖੀ ਭੁੱਲ ਗਿਆ। ਅਚਾਨਕ ਉਸ ਨੂੰ ਖੁਸ਼ੀ ਨਾਲ ਅਹਿਸਾਸ ਹੋਇਆ ਕਿ ਉਸ ਦੀ ਲੰਗੜ ਠੀਕ ਹੋ ਗਈ ਸੀ। ਉਸ ਨੇ ਫਕੀਰ ਦੇ ਪੈਰੀਂ ਪੈ ਕੇ ਧੰਨਵਾਦ ਕੀਤਾ, ਪਰ ਹੁਸੈਨੀ ਸ਼ਾਹ ਨੇ ਨਿਮਰਤਾ ਨਾਲ ਕਿਹਾ, "ਤੇਰੀ ਲੰਗੜ ਉਸ ਵੇਲੇ ਠੀਕ ਹੋ ਗਈ ਸੀ ਜਦੋਂ ਗੁਰੂ ਨੇ ਤੈਨੂੰ ਮੇਰੇ ਕੋਲ ਭੇਜਿਆ ਸੀ। ਮੈਂ ਤਾਂ ਸਿਰਫ ਇੱਕ ਸਧਾਰਨ ਸੇਵਕ ਹਾਂ। ਸੱਚਾ ਚਮਤਕਾਰ ਤਾਂ ਤੇਰੇ ਗੁਰੂ ਦੀ ਕਿਰਪਾ ਹੈ।" ਸਤਿ ਸ਼੍ਰੀ ਅਕਾਲ।